ਵਿਦੇਸ਼ ਦੇ ਪੱਕੇ ਵਸਨੀਕ ਪੰਜਾਬੀ ਨੇ ਘਰੇ Audi ਕਰੇਟਾ ਹੋਣ ਦੇ ਬਾਵਜੂਦ ਪੁਰਾਣੇ ਮਾਡਲ ਦੀ ਮਰੂਤੀ ਨੂੰ ਸ਼ਿੰਗਾਰ ਕੇ ਰੱਖਿਆ ਹੋਇਆ। ਦੂਰ ਨੇੜੇ ਸ਼ੌਂਕ ਨਾਲ ਮਰੂਤੀ ਕਾਰ ਤੇ ਹੀ ਜਾਣਾ ਪਸੰਦ ਕਰਦਾ ਹੈ। ਮਾਨਸਾ ਦੇ ਪਰਮਵੀਰ ਧਾਲੀਵਾਲ, ਜੋ ਕਿ ਆਪਣੀ ਜ਼ਿੰਦਗੀ ਦਾ ਮੁੱਖ ਹਿੱਸਾ ਵਿਦੇਸ਼ ਦੇ ਵਿੱਚ ਗੁਜ਼ਾਰ ਕੇ ਮੁੜ ਪੰਜਾਬ ਆਏ ਨੇ। ਪਰਮਵੀਰ ਧਾਲੀਵਾਲ ਨੇ ਕਰੋੜਾਂ ਰੁਪਏ ਕੋਠੀ ਤੇ ਲਾ ਕੇ ਆਪਣੀ ਰਿਹਾਇਸ਼ ਮਾਨਸਾ ਦੇ ਵਿੱਚ ਕੀਤੀ ਹੋਈ ਹੈ ਅਤੇ ਕੋਠੀ ਦੇ ਵਿੱਚ ਕਰੇਟਾ, Audi, ਆਰਟੀਕਾ ਵਰਗੀਆਂ ਮਹਿੰਗੀਆਂ ਗੱਡੀਆਂ ਖੜੀਆਂ ਨੇ, ਪਰ ਉਸਨੇ ਆਪਣਾ ਪੁਰਾਣਾ ਮਾਡਲ ਮਰੂਤੀ ਨੂੰ ਤਿਆਰ ਬਰ ਤਿਆਰ ਕਰਕੇ ਸ਼ਿੰਗਾਰ ਕੇ ਰੱਖਿਆ ਹੋਇਆ ਤੇ ਦੂਰ ਨੇੜੇ ਦਾ ਸਾਰਾ ਸਫ਼ਰ ਮਰੂਤੀ ਕਾਰ ਤੇ ਕਰਨਾ ਹੀ ਪਸੰਦ ਕਰਦੇ ਨੇ। ਆਓ ਕਰਵਾਉਂਦੇ ਹਾਂ ਬਾਈ ਪਰਮਵੀਰ ਧਾਲੀਵਾਲ ਦੇ ਨਾਲ ਮੁਲਾਕਾਤ।
ਤੇ ਮਰੂਤੀ ਵੀ ਰੱਖੀ ਹੋਈ ਹੈ ਬਾਈ?
ਹਾਂ, ਮਰੂਤੀ ਵੀ ਹੈਗੀ ਆਪਣੇ ਕੋਲ।
ਉਹ ਕਿਹੜਾ ਮਾਡਲ ਹੈ ਜੀ?
ਉਹ ਹੈਗੀ 2004 ਮਾਡਲ। ਖੈਰ ਉਹ ਤਾਂ ਗਾਹਾਂ ਗਾਹਾਂ ਕਿਸੇ ਤੋਂ ਆਈ ਆ, ਇਹ ਆਪਣਾ ਜਬੰਦ ਰੋਡ।
ਨਹੀਂ, ਮਰੂਤੀ ਦਾ ਸ਼ੌਂਕ ਰੱਖਦੇ ਹੋ?
ਹਾਂ, ਸ਼ੌਕ ਵੀ ਹੈਗਾ।
ਅੱਛਾ।
ਕਿਉਂਕਿ ਪਹਿਲਾਂ ਇਹ ਬਾਹਰਲੀਆਂ ਗੱਡੀਆਂ ਆਈਆਂ ਇਹ ਸੀ। ਪਹਿਲਾਂ ਤਾਂ ਆਪਣੇ ਅੰਬੈਸਡਰ ਤਾਂ ਜੀਪ ਜਾਂ ਤੇ ਆਪਣੇ ਜੀਪ ਹੁੰਦੇ ਸੀ ਜਾਂ ਅੰਬੈਸਡਰ ਜਾਂ ਫੀਟ ਹੁੰਦੀ ਸੀ, ਤਿੰਨ ਗੱਡੀਆਂ ਹੁੰਦੀਆਂ ਸੀ।
ਨਹੀਂ, ਘਰੇ ਮੈਂ ਦੇਖਿਆ ਨਵੀਂ ਗੱਡੀ ਖੜੀ ਹੈ, ਪਰ ਤੁਸੀਂ ਮਰੂਤੀ 'ਚ ਸਵਾਰੀ ਕਰਦੇ ਹੋ, ਕਾਰਨ ਕੀ ਹੈ?
ਹਾਂ, Audi ਖੜੀ ਆ, ਕਰੇਟਾ ਖੜੀ ਆ, ਸਾਰੀਆਂ, ਪਰ ਆਪਾਂ ਸਵਾਰੀ ਉਹਦੀ ਕਰਦੇ ਆ।
ਅੱਛਾ, ਨਹੀਂ ਵਧੀਆ ਵਧੀਆ ਗੱਡੀ ਸਮਝਦੇ ਹੋ ਮਰੂਤੀ ਨੂੰ?
ਹਾਂ, ਵਧੀਆ ਗੱਡੀ ਤਾਂ ਹੈਗੀ, ਨਾਲੇ ਐਵਰੇਜ ਨੂੰ ਵਧੀਆ, ਥੋੜੇ ਥਾਂ 'ਚ ਪਾਰਕ ਹੋ ਜਾਂਦੀ ਆ। ਬਾਜ਼ਾਰ 'ਚ ਜਿੱਧਰ ਸੱਜੇ ਖੱਬੇ ਕੋਈ ਲੱਗ ਲੁੱਗ ਜਾਵੇ ਤਾਂ ਇੰਨਾ ਕੋਈ ਵਰੀ ਵਾਲੀ ਗੱਲ ਨਹੀਂ।
ਸਕੂਟਰ ਮੋਟਰਸਾਈਕਲ ਵਾਲਾ ਕੰਮ ਵੀ ਦਿੰਦੀ ਹੈ ਹਨਾ?
ਹਾਂ, ਪਹਿਲਾਂ ਮੋਟਰਸਾਈਕਲ ਜਾਵਾ ਫੀਲਡ ਬਥੇਰਾ ਚਲਾਇਆ, ਬੁਲਟ। ਆ ਨਵਾਂ ਫੇਰ ਖੜਾ ਤੁਹਾਡੇ ਸਾਹਮਣੇ। ਪਰ ਮੈਂ ਹੁਣ ਬੁਲਟ ਮੋਟਰਸਾਈਕਲ ਮੈਂ ਚਲਾਉਂਦਾ ਨਹੀਂ, ਮੈਂ ਉਹੀ ਸਕੂਟਰ ਤੇ ਹੀ ਰਾਜੀ ਹਾਂ।
ਠੀਕ ਹੈ ਜੀ।
ਹੁਣ ਸਕੂਟਰ ਵੀ ਥੋੜਾ ਜਿਹਾ ਵੀ ਐਂ ਸਿਆਣੇ ਕਰਕੇ ਨਾ ਵੀ ਕੋਈ ਇੱਧਰ ਦੀ ਨਿਆਣੇ ਆ ਨਸ਼ੇ ਨੁਸ਼ੇ ਵਾਲੇ, ਇੱਧਰ ਕੋਈ ਸੱਜੇ ਕੱਢ ਕੇ ਲੈ ਖੱਬੇ ਲੈ ਗਿਆ। ਉਸ ਕਰਕੇ ਹੁਣ ਫਿਰ ਮਰੂਤੀ ਤੇ ਵਗ ਜਾਂਦੇ ਬਾਜ਼ਾਰ 'ਚ। ਚਲੋ ਗਰਮੀਆਂ 'ਚ ਤਾਂ ਵਧੀਆ ਲੱਗਦਾ, ਸਿਆਲ 'ਚ ਫਿਰ ਥੋੜਾ ਜਿਹਾ।
ਤੁਸੀਂ ਆਪਦੇ ਬਜ਼ੁਰਗਾਂ ਦਾ ਸਕੂਟਰ ਹਜੇ ਤੱਕ ਸਾਂਭ ਕੇ ਰੱਖਿਆ ਹੋਇਆ ਹਨਾ, ਅੱਜ ਨੌਜਵਾਨ ਪੀੜ੍ਹੀ ਨੂੰ ਕੀ ਕਹਿੰਦੇ ਹੋ?
ਮਾਂ ਪਿਓ ਦੇ ਕਾਰਨ ਹੀ ਆਪਾਂ ਇਸ ਧਰਤੀ ਤੇ ਆਏ ਹਾਂ। ਉਹਨਾਂ ਦਾ ਸਤਿਕਾਰ ਪਿਆਰ ਜੋ ਜਿਹੜਾ ਬਣਦਾ ਆਪਾਂ ਨੂੰ ਦੇਣਾ ਹੀ ਚਾਹੀਦਾ।